ਇਹ ਵੀਡੀਓ ਮੇਰੀ ਪਿਛਲੀ ਇੱਕ ਵੀਡੀਓ ਦਾ ਹੀ ਪਾਰਟ ਹੈ, ਜਿਹਦੇ 'ਚ ਮੈਂ ਗੱਲ ਕੀਤੀ ਸੀ ਪੰਜ ਉਹ ਕੰਮ ਜਿਨ੍ਹਾਂ 'ਚ ਆਪਣੇ ਪੰਜਾਬੀ ਇੱਕ ਬ੍ਰਾਈਟ ਫਿਊਚਰ ਬਣਾ ਸਕਦੇ ਆ। ਬਟ ਉਹ ਵੀਡੀਓ ਬਹੁਤ ਲੈਂਥੀ ਬਣ ਗਈ ਸੀ, ਇਸ ਲਈ ਮੈਂ ਉਹਨੂੰ ਸ਼ਾਰਟ ਕਰਕੇ ਉਹਦੇ 'ਚ ਚਾਰ ਕੰਮ ਮੈਂਸ਼ਨ ਕੀਤੇ ਸੀ ਤੇ ਪੰਜਵਾਂ ਕੰਮ ਇਸ ਵੀਡੀਓ ਦੇ ਵਿੱਚ ਮੈਂਸ਼ਨ ਕਰਨ ਲੱਗਾ। ਦੂਸਰਾ ਇੱਕ ਵੱਖਰੀ ਕੈਟੇਗਰੀ ਵੀ ਹੈ, ਐਗਰੀਕਲਚਰ ਦੇ ਨਾਲ ਰਿਲੇਟਡ ਆ, ਤੇ ਜਿਹੜੇ ਲੋਕ ਇਸ ਕੰਮ ਦੇ ਵਿੱਚ ਇੰਟਰਸਟਡ ਨੇ, ਮੈਂ ਚਾਹੁੰਦਾ ਉਹੀ ਇਸ ਵੀਡੀਓ ਨੂੰ ਅਲੱਗ ਤੋਂ ਦੇਖਣ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ, ਦੇਖਦੇ ਹਾਂ modern agriculture ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ। ਹੁਣ ਆ ਜਿਹੜੇ ਨੈਕਸਟ ਕੰਮ ਦੀ ਮੈਂ ਗੱਲ ਕਰਨ ਜਾ ਰਿਹਾ ਤਾਂ ਕੰਪਲੀਟਲੀ ਪੰਜਾਬੀਆਂ ਦੇ ਨਾਲ ਹੀ ਜੁੜਿਆ ਹੋਇਆ, that is agritech, means smart farming. Hydroponics ਤੇ ਡ੍ਰਿਪ ਇਰੀਗੇਸ਼ਨ ਮਾਡਰਨ ਫਾਰਮਿੰਗਸ ਦੀਆਂ ਫਾਰਮ ਨੇ। ਪੰਜਾਬ ਦੇ ਵਿੱਚ ਕੁਝ ਲੋਕਾਂ ਨੇ ਇਹਨੂੰ ਅਡਾਪਟ ਕੀਤਾ ਵੀ, ਬਟ ਬਹੁਤ ਛੋਟਾ ਨੰਬਰ ਹੈ ਉਹਨਾਂ ਲੋਕਾਂ ਦਾ। ਆਊਟ ਆਫ ਪੰਜਾਬ ਬਹੁਤ ਸਾਰੇ ਲੋਕ ਨੇ ਜੋ ਇਹਨੂੰ ਇਹ ਟੈਕਨੋਲੋਜੀ ਆਫ ਐਗਰੀਕਲਚਰ ਨੂੰ ਯੂਜ਼ ਕਰ ਰਹੇ ਆ, ਕਿਉਂਕਿ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜੀਆਂ ਫਸਲਾਂ ਅਸੀਂ ਹੁਣ ਉਗਾਉਂਦੇ ਆ, ਉਹ ਬਹੁਤੀ ਦੇਰ ਹੁਣ ਨਹੀਂ ਚੱਲਣ ਵਾਲੀਆਂ। ਝੋਨਾ, ਕਣਕ ਸਾਨੂੰ ਛੱਡ ਕੇ ਕੁਝ ਹੋਰ ਕਰਨਾ ਪੈਣਾ। ਖਾਸ ਕਰਕੇ ਝੋਨੇ ਦੀ ਗੱਲ ਹਮੇਸ਼ਾ ਹੀ ਹੁੰਦੀ ਹੈ, ਕਿਉਂਕਿ ਪੰਜਾਬ ਦੇ ਪਾਣੀ ਦਾ ਲੈਵਲ ਥੱਲੇ ਹੁੰਦਾ ਜਾਂਦਾ। ਤਾਂ ਮਾਡਰਨ ਵੇ ਆਫ ਐਗਰੀਕਲਚਰ ਨੂੰ ਅਡਾਪਟ ਕਰਕੇ ਇਹਨਾਂ ਚੀਜ਼ਾਂ ਦਾ ਸੋਲੂਸ਼ਨ ਹੋ ਸਕਦਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਡੈਫੀਨਿਟਲੀ ਹੰਡਰਡ ਪਰਸੈਂਟ ਇਹਦੀ ਲੋੜ ਹੈ। ਹੁਣ ਤੁਹਾਡੇ ਲਈ ਇਹਦੇ ਵਿੱਚ ਫਸਟ ਮੂਵਰ ਐਡਵਾਂਟੇਜ ਇਸ ਲਈ ਰਹੂਗਾ, ਜੇ ਤੁਸੀਂ ਹੁਣ ਸ਼ੁਰੂ ਕਰ ਦਿੱਤਾ ਤਾਂ ਜਦੋਂ ਇਹ ਸਾਰਾ ਕੰਮ ਪੀਕ ਤੇ ਹੋਣਾ, ਉਦੋਂ ਤੁਸੀਂ ਟੌਪ ਤੇ ਬੈਠੇ ਹੋਣਾ। ਹੁਣ ਇਹਨੂੰ ਸਿੱਖਣ ਦੇ ਲਈ ਤੁਹਾਨੂੰ ਕੀ ਕਰਨਾ ਪੈਣਾ? ਦੇਖੋ, ਸਭ ਤੋਂ ਪਹਿਲਾਂ ਤਾਂ YouTube ਤੇ ਵੀ ਬਹੁਤ ਸਾਰੇ ਲੋਕ ਆ ਜੋ ਇਹਨਾਂ ਚੀਜ਼ਾਂ ਦੀ ਟ੍ਰੇਨਿੰਗ ਦੇ ਰਹੇ ਆ, ਜਿੱਥੋਂ ਤੁਸੀਂ ਫ੍ਰੀ ਚ ਬੇਸਿਕ ਸਿੱਖ ਸਕਦੇ ਹੋ। ਜੇ ਐਡਵਾਂਸ ਲੈਵਲ ਤੇ ਸਿੱਖਣਾ ਤਾਂ ਤੁਹਾਨੂੰ ਖੁਦ ਹੀ ਉਹਦੀ ਟ੍ਰੇਨਿੰਗ ਲੈਣੀ ਪੈਣੀ ਆ। ਲੁਧਿਆਣੇ ਦੇ ਵਿੱਚ ਐਗਰੀਕਲਚਰ ਯੂਨੀਵਰਸਿਟੀ ਆ, ਉਹ ਇੱਕ ਚੰਗਾ ਪਲੇਸ ਆ ਸਾਰੀਆਂ ਚੀਜ਼ਾਂ ਸਿੱਖਣ ਦੇ ਲਈ, ਜੇ ਤੁਸੀਂ ਪਾਰਟਿਕੂਲਰਲੀ ਇਹ ਸਿੱਖਣ ਦੇ ਲਈ ਉੱਥੇ ਜਾਂਦੇ ਹੋ। ਇਸ ਤੋਂ ਇਲਾਵਾ ਆਊਟ ਆਫ ਪੰਜਾਬ ਕਈ ਸਟੇਟਸ ਦੇ ਵਿੱਚ ਵੀ modern agritech ਦੇ ਬੂਟ ਕੈਂਪਸ, ਇਹਦੇ ਵਰਕਸ਼ਾਪਸ ਲੱਗਦੇ ਰਹਿੰਦੇ ਆ। ਆਨਲਾਈਨ ਸਰਚ ਕਰੋ, ਲਿੰਕ ਬਣਾਓ, ਤਾਂ ਕਿ ਤੁਹਾਨੂੰ ਉੱਥੋਂ ਪਤਾ ਲੱਗੂ ਕਿ ਤੁਸੀਂ ਕਿਵੇਂ ਕਿਵੇਂ ਕਿਤੇ ਕਿਤੋਂ ਸਿੱਖ ਸਕਦੇ ਹੋ। ਮੀਨਸ ਇਹਨੂੰ ਸਿੱਖਣ ਦੇ ਲਈ ਤੁਹਾਨੂੰ ਹੋ ਸਕਦਾ ਪੰਜਾਬ ਤੋਂ ਬਾਹਰ ਨਾ ਹੀ ਜਾਣਾ ਪਵੇ, ਤੁਸੀਂ ਪੰਜਾਬ 'ਚ ਹੀ ਸਿੱਖ ਲਓ, ਬਟ ਤੁਹਾਨੂੰ ਖੁਦ ਇਹਦੀ ਰਿਸਰਚ ਕਰਨੀ ਪੈਣੀ ਹੈ। ਮੈਂ ਵੀ ਤੁਹਾਨੂੰ ਇੱਕ ਆਈਡੀਆ ਦੇ ਸਕਦਾ, ਬਟ ਡਿਟੇਲ ਦੇ ਵਿੱਚ ਇਹਦੇ ਬਾਰੇ ਮੈਨੂੰ ਵੀ ਜ਼ਿਆਦਾ ਨੌਲੇਜ ਨਹੀਂ ਹੈ, ਕਿਉਂਕਿ ਮੇਰਾ ਉਹ ਫੀਲਡ ਨਹੀਂ ਹੈ। ਬਟ I ਨੋ ਕਿ ਇਨ ਫਿਊਚਰ ਇਹ ਇੱਕ ਬਹੁਤ ਹੀ ਵੱਡਾ ਬਿਜ਼ਨਸ ਬਣਨ ਜਾ ਰਿਹਾ। ਹੁਣ ਤੁਸੀਂ ਇਹਦੇ ਵਿੱਚੋਂ ਅਰਨਿੰਗ ਕਿਵੇਂ ਕਰ ਸਕਦੇ ਹੋ, ਆਪਾਂ ਉਹਦੀ ਗੱਲ ਕਰ ਲੈਂਦੇ ਹਾਂ। ਇਹਦੀਆਂ ਕੁਝ ਬੇਸਿਕਸ ਟੈਕਨੀਕਸ ਨੇ, ਜਿਵੇਂ ਕਿ ਹਾਈਡਰੋਫੋਨਿਕਸ, ਸੋਇਲਲੈਸ ਫਾਰਮਿੰਗ ਤੇ ਆਰਗੈਨਿਕ ਕੰਪੋਸਟਿੰਗ। ਜੇ ਤੁਸੀਂ ਇਹ ਵੀ ਸਿੱਖ ਲਈਆਂ ਨਾ, ਤਾਂ ਵੀ ਤੁਸੀਂ modern agritech ਦੇ ਵਿੱਚ ਕਾਫੀ ਐਕਸਪਰਟ ਬਣ ਜਾਓਗੇ। ਤਾਂ ਹੁਣ ਆਪਾਂ ਅੱਗੇ ਦੇਖਦੇ ਹਾਂ ਕਿ ਇਹਦੇ ਵਿੱਚ ਕਮਾਈ ਕਿਵੇਂ ਕਰ ਸਕਦੇ ਹੋ ਫਿਰ ਤੁਸੀਂ। ਸਭ ਤੋਂ ਸੌਖਾ ਕੰਮ ਤਾਂ ਇਹਦੇ ਵਿੱਚ ਹੈ ਕਿ ਆਰਗੈਨਿਕ ਵੈਜਸ ਤੁਸੀਂ ਸੈਲ ਕਰ ਸਕਦੇ ਹੋ, ਆਰਗੈਨਿਕ ਫਰੂਟਸ, ਵੈਜੀਟੇਬਲਸ, ਜਿਨ੍ਹਾਂ ਦੀ ਅੱਜਕੱਲ ਬਹੁਤ ਜ਼ਿਆਦਾ ਡਿਮਾਂਡ ਆ ਤਾਂ ਆਉਣ ਵਾਲੇ ਟਾਈਮ 'ਚ ਬਹੁਤ ਜ਼ਿਆਦਾ ਵਧਣ ਵਾਲੀ ਆ। ਇਹਨਾਂ ਨੂੰ ਤੁਸੀਂ ਹਾਈ ਪ੍ਰਾਈਸ ਤੇ ਵੀ ਸੈਲ ਕਰ ਸਕਦੇ ਹੋ। ਇੱਕ ਹੋਰ ਕੰਮ ਬਹੁਤ ਸੌਖਾ ਇਹਦੇ ਨਾਲ ਐਡ ਹੁੰਦਾ, ਆਪਣਾ YouTube ਜਾਂ Instagram ਤੇ ਪੇਜ ਬਣਾਓ। ਮੀਨਸ ਜੋ ਕੁਝ ਤੁਸੀਂ ਸਿੱਖਿਆ ਹੋਇਆ, ਉਹਦੇ ਤੇ ਕੰਮ ਕਰਨਾ ਸ਼ੁਰੂ ਕਰੋ। ਚਾਹੇ ਤੁਸੀਂ ਆਪਣੇ ਸਿਰਫ ਇੱਕ ਕਿੱਲੇ ਦੇ ਵਿੱਚ ਹੀ ਇਹ ਫਾਰਮਿੰਗ ਕਰਦੇ ਹੋ, ਉਹਦੇ ਬਾਰੇ ਤੁਸੀਂ YouTube ਤੇ ਜਾਂ Instagram ਤੇ ਇਨਫੋਰਮੇਸ਼ਨ ਦਿਓ, ਲੋਕਾਂ ਨੂੰ ਸਿਖਾਓ। ਜੋ ਕੁਝ ਤੁਸੀਂ ਆਪ ਸਿੱਖਿਆ ਹੋਇਆ, ਉਹਦੇ ਕੋਰਸਸ ਬਣਾ ਕੇ ਵੀ ਤੁਸੀਂ ਸੈਲ ਕਰ ਸਕਦੇ ਹੋ। ਮੀਨਸ ਇਹ ਕੰਮ ਤੁਸੀਂ ਸਿੱਖ ਲਿਆ, ਉਹਨੂੰ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਥਰੂ ਤੁਸੀਂ ਪ੍ਰੋਡਕਟਸ, ਮੀਨਸ ਆਪਣੀ ਆਰਗੈਨਿਕ ਵੈਜਸ ਤੇ ਫਰੂਟਸ ਸੈਲ ਕਰ ਰਹੇ ਹੋ, ਪਲੱਸ ਤੁਸੀਂ ਦੂਸਰੇ ਲੋਕਾਂ ਨੂੰ ਸਿਖਾ ਕੇ ਵੀ ਉਹਨਾਂ ਤੋਂ ਕਮਾਈ ਕਰ ਸਕਦੇ ਹੋ।
ਤੇ ਆਬਵੀਅਸਲੀ ਇਹਨੂੰ ਐਜ਼ ਅ ਬਿਜ਼ਨਸ ਲੈਣਾ ਚਾਹੀਦਾ, ਕਿਉਂਕਿ ਖੇਤੀਬਾੜੀ ਦੇ ਵਿੱਚ ਕੀ ਹੁੰਦਾ ਕਿ ਆਪਾਂ ਲੋਕ ਇਮੋਸ਼ਨਲ ਹੋ ਕੇ ਨਾ ਕਈ ਵਾਰੀ ਫ੍ਰੀ ਹੀ ਸਾਰਾ ਕੁਝ ਵੰਡਣਾ ਸ਼ੁਰੂ ਕਰ ਦਿੰਦੇ ਹਾਂ। ਗਿਆਨ ਫ੍ਰੀ ਵੰਡਣ ਦੀ ਲੋੜ ਨਹੀਂ, ਅੱਜ ਕੱਲ੍ਹ ਉਹਦੀ ਬਹੁਤ ਜ਼ਿਆਦਾ ਵੈਲਿਊ ਆ। ਜੇ ਤੁਹਾਨੂੰ ਕੋਈ ਵੀ ਨੌਲੇਜ ਹੈ, ਤੁਸੀਂ ਕੋਈ ਵੀ ਚੀਜ਼ ਜਾਣਦੇ ਹੋ, ਉਹਦੇ ਲਈ ਚਾਰਜ ਕਰੋ। ਜੇ ਤੁਸੀਂ ਚਾਰਜ ਕਰਦੇ ਹੋ ਤਾਂ ਲੋਕ ਚੰਗੀ ਤਰ੍ਹਾਂ ਸਿੱਖਦੇ ਹੋ, ਜੇ ਤੁਸੀਂ ਫ੍ਰੀ ਸਿਖਾਉਂਦੇ ਹੋ ਤਾਂ ਕੋਈ ਨਹੀਂ ਸਿੱਖਦਾ। ਐਸੇ ਲਈ keep business mind in this outcome ਲਓ ਕਿ ਤੁਸੀਂ ਉਹਦੇ ਚੋਂ ਪ੍ਰੋਡਕਟਸ ਵੀ ਸੈਲ ਕਰ ਸਕਦੇ ਹੋ, ਪਲੱਸ ਆਪਣੇ ਆਨਲਾਈਨ ਪ੍ਰੈਜ਼ੈਂਸ ਬਣਾ ਕੇ ਲੋਕਾਂ ਨੂੰ ਸਿਖਾ ਵੀ ਸਕਦੇ ਹੋ, ਆਨਲਾਈਨ ਕੋਰਸਸ ਦੇ ਥਰੂ ਲੋਕਾਂ ਨੂੰ ਗਾਈਡ ਵੀ ਕਰ ਸਕਦੇ ਹੋ। ਦੋਨੋਂ ਕੰਮ ਹੋ ਜਾਣਗੇ। ਫਿਰ ਜਦੋਂ ਤੁਸੀਂ ਹੌਲੀ ਹੌਲੀ ਗਰੋ ਕਰ ਲਿਆ ਤੇ ਇਸੇ ਕੰਮ ਨੂੰ ਹਾਈ ਲੈਵਲ ਤੇ ਸਕੇਲ ਵੀ ਕੀਤਾ ਜਾ ਸਕਦਾ। ਤੁਸੀਂ ਕੰਸਲਟੈਂਸੀ ਵੀ ਦੇ ਸਕਦੇ ਹੋ ਕਿ ਇਹ ਆਰਗੈਨਿਕ ਫਾਰਮਿੰਗ ਕਿਵੇਂ ਕਰਨੀ, ਤਾਂ ਕਿ ਬਾਕੀ ਫਾਰਮਰਸ ਵੀ ਉਹ ਕਰ ਸਕਣ। ਤੁਸੀਂ ਆਪਣਾ ਪ੍ਰੋਡਕਟ ਨੂੰ ਆਨਲਾਈਨ ਵੀ ਸੈਲ ਕਰ ਸਕਦੇ ਹੋ। ਮੀਨਸ ਪਹਿਲਾਂ ਤਾਂ ਆਫਲਾਈਨ ਤੇ ਆਪਣਾ ਕੰਮ ਸ਼ੁਰੂ ਕਰੋ, ਜਦੋਂ ਠੀਕ ਠਾਕ ਚੱਲਿਆ ਉਸ ਤੋਂ ਬਾਅਦ ਵਿੱਚ ਉਹਨਾਂ ਪ੍ਰੋਡਕਟਸ ਨੂੰ ਆਨਲਾਈਨ ਸੈਲ ਕਰਕੇ out throughout India, throughout the world ਤੁਸੀਂ ਸੈਲ ਕਰ ਸਕਦੇ ਹੋ। ਇਹੋ ਜਿਹੇ ਕੰਮ ਆਲਰੇਡੀ ਲੋਕ ਕਰ ਰਹੇ ਨੇ, ਬਟ ਬਹੁਤ ਛੋਟੇ ਲੈਵਲ ਤੇ, ਆਪਾਂ ਨੂੰ ਨਹੀਂ ਪਤਾ ਲੱਗ ਰਿਹਾ ਕਿਉਂਕਿ ਉਹ ਆਨਲਾਈਨ ਲੋਕਾਂ ਨੂੰ ਸਿਖਾ ਵੀ ਨਹੀਂ ਰਹੇ। ਸੋ ਤੁਸੀਂ ਬੈਟਰ ਰਹੂਗਾ ਜੇ ਤੁਸੀਂ ਪਹਿਲਾਂ ਉਹ ਕੰਮ ਸਿੱਖੋ, ਉਹਨੂੰ ਸ਼ੁਰੂ ਕਰੋ, ਤਾਂ ਆਨਲਾਈਨ ਲੋਕਾਂ ਨੂੰ ਸਿਖਾਉਣਾ ਵੀ ਸ਼ੁਰੂ ਕਰ ਦਿਓ, ਤਾਂ ਦੋਨਾਂ ਪਾਸੇ ਇਨਕਮ ਜਨਰੇਟ ਹੋਊਗੀ।